ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਕੀ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਇਹ ਬਾਣੀ ਖਾਲਸਾ ਜੀ ਚਾਨਣ ਮੁਨਾਰਾ ਹੈ, ਜਿਹੜਾ ਅਗਿਆਨ ਦਾ ਹਨੇਰਾ ਹੈ ਉਹਨੂੰ ਕੱਟਣ ਵਾਲੀ ਹੈ, ਦੁੱਖਾਂ ਦਾ ਡੇਰਾ ਢਾਉਣ ਵਾਲੀ ਹੈ, ਸਾਰੇ ਸੁੱਖ ਵਰਤਾਉਣ ਵਾਲੀ ਹੈ। ਕਿਹੜਾ ਖਾਲਸਾ ਜੀ ਪਦਾਰਥ ਹੈ ਜਿਹੜਾ ਇਸ ਬਾਣੀ ਵਿੱਚੋਂ ਪ੍ਰਾਪਤ ਨਹੀਂ ਹੁੰਦਾ? ਮਹਾਰਾਜ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚੋਂ ਖਾਲਸਾ ਜੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਕੋਈ ਭਰੋਸਾ ਤੇ ਸਿਦਕ ਰੱਖ ਕੇ ਵੇਖੇ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਹਰ ਇੱਕ ਦੀਆਂ ਖਾਲਸਾ ਜੀ ਆਸਾਂ ਮੁਰਾਦਾਂ ਪੂਰੀਆਂ ਕਰਦੇ। ਜਿਵੇਂ ਪੁਰਾਣੇ ਸਮੇਂ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸ਼ਰਨ ਸਿੱਖਾਂ ਨੇ ਆਉਣਾ, ਬੇਨਤੀ ਕਰਨੀ, ਸਤਿਗੁਰਾਂ ਨੇ ਉਹ ਬੇਨਤੀ ਪ੍ਰਵਾਨ ਕਰਕੇ ਸੁੱਖ ਦੇਣੇ। ਐਵੇਂ ਹੀ ਖਾਲਸਾ ਜੀ ਕਲਗੀਧਰ ਸੁਆਮੀ ਮਹਾਰਾਜ ਦੇ ਦਰਬਾਰ ਵਿੱਚ ਜਿਹੜਾ ਕੋਈ ਸ਼ਰਨ ਆਉਂਦਾ ਸੀ, ਸਤਿਗੁਰੂ ਜੀ ਕੰਠ ਲਾਉਂਦੇ ਸਨ। ਮਹਾਰਾਜ ਨੇ ਉਹਨਾਂ ਦੀ ਫਰਿਆਦ ਸੁਣਨੀ, ਉਹਨਾਂ ਨੂੰ ਸੁੱਖ ਦੇਣਾ। ਐਵੇਂ ਹੀ ਖਾਲਸਾ ਜੀ ਇਹ ਦਸਾਂ ਪਾਤਸ਼ਾਹੀਆਂ ਦੀ ਜੋਤ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕੋਈ ਚਰਨ ਸ਼ਰਨ ਵਿੱਚ ਆਵੇ, ਆਪਣੀ ਖਾਲਸਾ ਜੀ ਆਸ ਲੈ ਕੇ ਆਵੇ, ਐਵੇਂ ਹੋ ਹੀ ਨਹੀਂ ਸਕਦਾ ਕਿ ਮਹਾਰਾਜ ਜੀ ਉਹਦੀ ਆਸ ਪੂਰੀ ਨਾ ਕਰਨ। ਪਰ ਖਾਲਸਾ ਜੀ ਉਹਦੇ ਵਿੱਚ ਕਮੀ ਕੀ ਹੁੰਦੀ ਹੈ? ਹੁਣ ਕਲਗੀਧਰ ਸੁਆਮੀ ਜੀ ਮਹਾਰਾਜ ਬੈਠੇ ਹੋਣ ਤੇ ਖਾਲਸਾ ਜੀ ਸਾਡੇ ਹਿਰਦੇ ਵਿੱਚ ਡਰ ਵੀ ਹੋਵੇਗਾ, ਭੈ ਵੀ ਹੋਵੇਗਾ, ਅਦਬ ਵੀ ਹੋਵੇਗਾ, ਸਤਿਕਾਰ ਵੀ ਹੋਵੇਗਾ। ਤੇ ਮਹਾਰਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਰਥਾਏ ਓਨਾ ਪਿਆਰ, ਸਤਿਕਾਰ, ਅਦਬ, ਡਰ ਬਣਦਾ ਹੀ ਨਹੀਂ। ਕਿਉਂਕਿ ਖਾਲਸਾ ਜੀ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹਦੇ ਵਿੱਚ ਕੋਈ ਸ਼ਕਤੀ ਨਹੀਂ ਹੈ, ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਬਸ ਮੱਥਾ ਟੇਕੋ ਤੇ ਅੱਗੇ ਲੰਘ ਜਾਓ। ਐਵੇਂ ਨਹੀਂ ਹੈ ਖਾਲਸਾ ਜੀ, ਦਸਾਂ ਸਰੂਪਾਂ ਨਾਲੋਂ ਜ਼ਿਆਦਾ ਬਲ ਵਾਲਾ, ਜ਼ਿਆਦਾ ਸ਼ਕਤੀ ਵਾਲਾ, ਜ਼ਿਆਦਾ ਸਮਰੱਥਾ ਵਾਲਾ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਪਰ ਸਤਿਗੁਰੂ ਜੀ ਸਾਰਿਆਂ ਦੇ ਹਿਰਦੇ ਨੂੰ ਜਾਣਦੇ। ਸੋ ਖਾਲਸਾ ਜੀ ਜਿਵੇਂ ਜਿਵੇਂ ਕਿਸੇ ਦਾ ਹਿਰਦਾ ਤਿਉਂ ਤਿਉਂ ਹੀ ਸੁੱਖ ਪ੍ਰਾਪਤ ਹੋ ਜਾਂਦੇ। ਸੋ ਆਪਾਂ ਪਰਸੋਂ ਵਾਲੀ ਵੀਡੀਓ ਵਿੱਚ ਵੀ ਕਿਹਾ ਸੀ ਕਿ ਬਿਨਾਂ ਭਾਗਾਂ ਤੋਂ ਕਦੇ ਕੁਝ ਪ੍ਰਾਪਤ ਨਹੀਂ ਹੁੰਦਾ, ਬਿਨਾਂ ਭਾਗਾਂ ਤੋਂ ਗੁਰੂ ਨਹੀਂ ਮਿਲਦਾ। ਤੇ ਖਾਲਸਾ ਜੀ ਜਿਨ੍ਹਾਂ ਨੂੰ ਮਿਲ ਗਿਆ ਉਹਨਾਂ ਨੂੰ ਫਿਰ ਗੁਰੂ ਮਹਾਰਾਜ ਕੋਲੋਂ ਉਹ ਬਖਸ਼ਿਸ਼ ਨਹੀਂ ਮਿਲਦੀ। ਭਾਗਾਂ ਤੋਂ ਬਿਨਾਂ ਪਹਿਲੀ ਗੱਲ ਤੇ ਗੁਰੂ ਨਹੀਂ ਮਿਲਦਾ। ਜੇ ਗੁਰੂ ਮਿਲ ਜਾਵੇ ਖਾਲਸਾ ਜੀ, ਫਿਰ ਉਹ ਗੁਰੂ ਕੋਲੋਂ ਮਨੁੱਖ ਖਾਲਸਾ ਜੀ ਕੋਈ ਫਾਇਦਾ ਨਹੀਂ ਲੈ ਸਕਦਾ। ਹੁਣ ਵੇਖੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪੂਰਨ ਤੇ ਸੰਪੂਰਨ ਸਮਰੱਥ ਸਤਿਗੁਰੂ ਹਨ। ਤੇ ਕਿੰਨੇ ਕੁ ਖਾਲਸਾ ਜੀ ਆਪਾਂ ਬ੍ਰਹਮ ਗਿਆਨੀ ਹਾਂ, ਕਿੰਨੇ ਕੁ ਮਹਾਰਾਜ ਦਾ ਹੁਕਮ ਮੰਨਦੇ ਹਾਂ? ਹੁਕਮ ਨਹੀਂ ਮੰਨਦੇ, ਕਹਿਣ ਕਹਾਉਣ ਗੱਲੀਂ ਬਾਤੀਂ ਅਸੀਂ ਸਤਿਗੁਰਾਂ ਦੇ ਸਿੱਖ ਹਾਂ, ਗੱਲੀਂ ਬਾਤੀਂ ਸਤਿਗੁਰਾਂ ਦਾ ਸਿੱਖ ਬਣਨਾ, ਉਹਦਾ ਕੋਈ ਲਾਭ ਨਹੀਂ ਹੈ। ਸਤਿਗੁਰੂ ਜੀਆਂ ਤੇ ਪੂਰਨ ਭਰੋਸਾ, ਪ੍ਰੇਮ ਕਰਨਾ, ਸਤਿਕਾਰ ਕਰਨਾ, ਅਦਬ ਸਤਿਕਾਰ ਕਾਇਮ ਰੱਖਣਾ, ਸਤਿਗੁਰੂ ਜੀਆਂ ਦੇ ਬਚਨਾਂ ਉੱਤੇ ਮਰ ਮਿਟਣਾ, ਇਹ ਖਾਲਸਾ ਜੀ ਗੁਰਸਿੱਖੀ ਹੈ। ਸੋ ਆਪਾਂ ਪਰਸੋਂ ਵੀ ਗੱਲ ਕੀਤੀ ਸੀ ਵੀ ਬਿਨਾਂ ਕਰਮਾਂ ਤੋਂ ਕਦੇ ਕੁਝ ਪ੍ਰਾਪਤ ਨਹੀਂ ਹੁੰਦਾ। ਤੇ ਆਪਾਂ ਖਾਲਸਾ ਜੀ ਉਹ ਲਕਸ਼ਮੀ ਦਾ ਤੇ ਕਰਮ ਦਾ ਜਿਹੜਾ ਸੰਵਾਦ ਸੀ, ਉਹਦਾ ਆਪਾਂ ਜ਼ਿਕਰ ਕੀਤਾ ਸੀ ਵੀ ਕਿਵੇਂ ਉਹ ਲਕਸ਼ਮੀ ਕਹਿੰਦੀ ਸੀ ਮੈਂ ਸਭ ਕੁਝ ਕਰ ਸਕਦੀ ਹਾਂ, ਤੇ ਜਿਹੜਾ ਕਰਮ ਸੀ ਉਹ ਕਹਿੰਦਾ ਵੀ ਨਹੀਂ, ਜੇ ਮੈਂ ਚਾਹਾਂ ਤੇ ਹੋ ਸਕਦਾ, ਤੇਰੇ ਕੋਲ ਕੁਝ ਨਹੀਂ ਹੋਣਾ। ਸੋ ਇਸੇ ਪ੍ਰਕਾਰ ਖਾਲਸਾ ਜੀ ਬਿਲਕੁਲ ਸੱਚ ਹੈ। ਕਈ ਵਾਰੀ ਇਦਾਂ ਦਾ ਸਾਡਾ ਕਰਮ ਮਾੜਾ ਅੱਗੇ ਆ ਜਾਂਦਾ ਖਾਲਸਾ ਜੀ, ਬਣੀ ਬਣਾਈ ਗੱਲ ਵਿਗੜ ਜਾਂਦੀ। ਕਈ ਵਾਰ ਮਾੜਾ ਕਰਮ ਐਸਾ ਪ੍ਰਭਾਵ ਪਾ ਦਿੰਦਾ, ਸਾਰੀ ਗੱਲ ਤੇ ਹਾਂ ਹੋਈ ਹੁੰਦੀ ਹੈ, ਐਟ ਏ ਟਾਈਮ ਤੇ ਆ ਕੇ, ਮੌਕੇ ਤੇ ਆ ਕੇ ਨਾ ਹੋ ਜਾਂਦੀ। ਤੇ ਉਹ ਲੋਕ ਫਿਰ ਝੂਰਦੇ ਨੇ, ਰੋਂਦੇ ਨੇ, ਅਸੀਂ ਕੀ ਕਰੀਏ, ਅਸੀਂ ਆਹ ਕਰੀਏ, ਕੀ ਕਰੀਏ, ਸਾਨੂੰ ਦੱਸੋ। ਫਿਰ ਉਹ ਪਖੰਡੀਆਂ ਕੋਲੇ ਚਲੇ ਜਾਂਦੇ, ਮਾੜਿਆਂ ਕੋਲੇ ਚਲੇ ਜਾਂਦੇ। ਪਰ ਖਾਲਸਾ ਜੀ ਜਦੋਂ ਇਹੋ ਜਿਹਾ ਕੋਈ ਚੱਕਰ ਹੋਵੇ, ਉਸ ਵੇਲੇ ਗੁਰੂ ਮਹਾਰਾਜ ਦੀ ਸ਼ਰਨ ਲੈਣੀ ਚਾਹੀਦੀ। ਸ਼ਹੀਦਾਂ ਸਿੰਘਾਂ ਦੀ ਸ਼ਰਨ ਤੱਕੋ, ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦਾ ਜਾਪ ਰੱਖੋ ਰਲ ਕੇ। ਘਰ ਵਿੱਚ 5 ਪਾਠ ਜਪਜੀ ਸਾਹਿਬ ਦੇ, 10 ਪਾਠ ਰੱਖ ਲਓ, ਮੂਲ ਮੰਤਰ 1.25 ਲੱਖ ਰੱਖ ਲਓ। ਐਵੇਂ ਖਾਲਸਾ ਜੀ ਉਸ ਵੇਲੇ ਬਾਣੀ ਜਿਹੜੀ ਹੈ ਇਹਦਾ ਪ੍ਰਤਾਪ ਲੈਣਾ ਹੈ, ਇਹਦੇ ਪ੍ਰਤਾਪ ਕੋਲੋਂ ਖੁਸ਼ੀਆਂ ਲੈਣੀਆਂ। ਤੇ ਇਸ ਕਰਕੇ ਬਿਨਾਂ ਕਰਮਾਂ ਤੋਂ ਕਦੇ ਪ੍ਰਾਪਤ ਨਹੀਂ ਹੁੰਦਾ। ਜਿਵੇਂ ਖਾਲਸਾ ਜੀ ਕੋਈ ਨਾ ਗਰੀਬ ਪਰਿਵਾਰ ਸੀ, ਉਹ ਦੋਵੇਂ ਜੀ ਤੇ ਉਹਨਾਂ ਦਾ ਇੱਕ ਬੱਚਾ ਤੇ ਬੜੇ ਗਰੀਬ, ਤੇ ਰਸਤੇ ਵਿੱਚ ਨਾ ਕਈ ਵਾਰ ਉਹਨਾਂ ਨੂੰ ਤੁਰਦਿਆਂ ਫਿਰਦਿਆਂ ਕੋਈ ਨਾ ਕੋਈ ਮਿਲ ਜਾਣਾ। ਇੱਕ ਵਾਰ ਕੋਈ ਸਾਧੂ ਦੇ ਦਰਸ਼ਨ ਹੋ ਗਏ ਤੇ ਉਹ ਸਾਧੂ ਨੂੰ ਕਹਿਣ ਲੱਗੇ, ਮਹਾਂਪੁਰਸ਼ੋ ਤੁਸੀਂ ਸਾਧੂ ਜਾਪਦੇ ਹੋ, ਸਾਡੇ ਤੇ ਕਿਰਪਾ ਕਰੋ, ਸਾਡੇ ਕੋਲ ਤੇ ਖਾਣ ਵਾਸਤੇ ਰੋਟੀ ਵੀ ਨਹੀਂ ਹੈ, ਜੇ ਸਾਡੇ ਤੇ ਕਿਰਪਾ ਕਰ ਦਿਓ ਮਹਾਰਾਜ ਸਾਡੀ ਕੰਗਾਲਤਾ ਦੂਰ ਕਰ ਦੇਣ, ਸਾਡੀ ਗਰੀਬੀ ਦੂਰ ਕਰ ਦੇਣ। ਐਵੇਂ ਖਾਲਸਾ ਜੀ ਸਾਡਾ ਅਸੀਂ ਹਮੇਸ਼ਾ ਹੀ ਇਹ ਚਾਹੁੰਦੇ ਹਾਂ ਵੀ ਅਸੀਂ ਅਮੀਰ ਹੋ ਜਾਈਏ, ਪਰ ਸਾਨੂੰ ਸਤਿਗੁਰਾਂ ਦੀ ਖੁਸ਼ੀ ਮੰਗਣੀ ਚਾਹੀਦੀ ਹੈ। ਜਿੱਥੇ ਸਤਿਗੁਰਾਂ ਦੀ ਖੁਸ਼ੀ ਹੋਵੇ ਉੱਥੇ ਖਾਲਸਾ ਜੀ ਮਾਇਆ ਆਪਣੇ ਆਪ ਆ ਜਾਂਦੀ ਹੈ, ਉੱਥੇ ਧਨ ਪਦਾਰਥ ਦੀ ਕਮੀ ਨਹੀਂ ਰਹਿੰਦੀ। ਤੇ ਉਹ ਜਦੋਂ ਉਹਨਾਂ ਨੇ ਸਾਧੂ ਨੂੰ ਪੁੱਛਣਾ ਕੀਤਾ ਤੇ ਸਾਧੂ ਨੇ ਕਹਿਣਾ ਕੀਤਾ ਵੀ ਤੁਸੀਂ ਸ਼ਿਵਜੀ ਭਗਵਾਨ ਦਾ ਤਪ ਕਰੋ, ਸ਼ਿਵਜੀ ਭਗਵਾਨ ਦੀ ਤਪੱਸਿਆ ਕਰੋ। ਜੰਗਲ ਵਿੱਚ ਬਿਠਾ ਦਿੱਤੇ ਤੇ ਸ਼ਿਵਜੀ ਭਗਵਾਨ ਨੂੰ ਜਾਪ ਜਪਣ ਲੱਗ ਪਏ ਵੀ ਸ਼ਿਵਜੀ ਭਗਵਾਨ ਜਿਹੜਾ ਛੇਤੀ ਖੁਸ਼ ਹੋਵੇਗਾ, ਪ੍ਰੇਮਾ ਭਗਤੀ ਕਰੋ। ਤਿੰਨੇ ਜਾਣੇ ਬੈਠ ਗਏ ਤੇ ਖਾਲਸਾ ਜੀ ਭਗਤੀ ਕਰਨ ਲੱਗ ਪਏ। ਸ਼ਿਵਜੀ ਭਗਵਾਨ ਅੱਗੇ ਅਰਦਾਸ ਕੀਤੀ ਵੀ ਮਹਾਰਾਜ ਸਾਡੇ ਘਰੋਂ ਦਲਿੱਦਰ ਕੱਢ ਦਿਓ, ਅਸੀਂ ਗਰੀਬ ਹਾਂ, ਚੱਪਾ ਚੱਪਾ ਰੋਟੀ ਨੂੰ ਤਰਸਦੇ ਹਾਂ, ਸਾਡੇ ਤੇ ਕਿਰਪਾ ਕਰੋ। ਸ਼ਿਵਜੀ ਭਗਵਾਨ ਦੀ ਤਪੱਸਿਆ ਕਰਨ ਲੱਗ ਪਏ। ਖਾਲਸਾ ਜੀ ਸ਼ਿਵਜੀ ਖੁਸ਼ ਹੋ ਕੇ ਤੇ ਜਿਹੜੀ ਉਹ ਬੀਬੀ ਸੀ ਉਹਦੇ ਸਾਹਮਣੇ ਸਭ ਤੋਂ ਪਹਿਲਾਂ ਆਇਆ। ਜਦੋਂ ਸਭ ਤੋਂ ਪਹਿਲਾਂ ਉਹਦਾ, ਕਿਉਂਕਿ ਉਹ ਜਿਹੜੀ ਬੀਬੀ ਹੁੰਦੀ ਆ ਉਹਨੂੰ ਖਾਲਸਾ ਜੀ ਬਹੁਤੀ ਫਿਕਰ ਹੁੰਦੀ ਆ ਘਰ ਦੀ, ਤੇ ਜਦੋਂ ਬੀਬੀ ਦਾ ਪ੍ਰੇਮ ਜਾਗਿਆ ਤੇ ਸ਼ਿਵਜੀ ਭਗਵਾਨ ਉਹਦੇ ਅੱਗੇ ਪ੍ਰਗਟ ਹੋ ਗਿਆ, ਕਹਿਣ ਲੱਗੇ ਕਿ ਹੇ ਪੁੱਤਰੀ ਵੀ ਅਸੀਂ ਤੇਰੀ ਜਿਹੜੀ ਆ ਭਗਤੀ ਤੋਂ ਪ੍ਰਸੰਨ ਹੋਏ ਆ, ਵਰ ਮੰਗ, ਕੀ ਮੰਗਦੀ ਆ? ਤੇ ਖਾਲਸਾ ਜੀ ਬੀਬੀ ਕਹਿੰਦੀ ਆ ਵੀ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਸਾਰਿਆਂ ਤੋਂ ਸੁੰਦਰ ਹੋਵਾਂ, ਮੇਰੇ ਵਰਗਾ ਕੋਈ ਸੁੰਦਰ ਨਾ ਹੋਵੇ। ਤੇ ਇਹ ਤਥਾਸਤੂ ਕਹਿ ਕੇ ਖਾਲਸਾ ਜੀ ਸ਼ਿਵ ਜੀ ਭਗਵਾਨ ਨੇ ਕਿਹਾ ਵੀ ਉਵੇਂ ਹੀ ਹੋਵੇਗਾ। ਉਸੇ ਵੇਲੇ ਰੂਪ ਜਿਹੜਾ ਬਦਲ ਗਿਆ ਖਾਲਸਾ ਜੀ, ਉਹ ਸੁੰਦਰ ਹੋ ਗਈ, ਪਰੀਆਂ ਤੋਂ ਵੀ ਵੱਧ ਸੋਹਣੀ ਬਣ ਗਈ। ਇੰਦਰ ਵੀ ਖਾਲਸਾ ਜੀ ਸ਼ਰਮਾ ਗਿਆ ਇੰਨੀ ਸੋਹਣੀ, ਇੰਨੀ ਸੁੰਦਰਤਾ ਵੇਖ ਕੇ। ਤੇ ਜਦੋਂ ਉਹ ਸੁੰਦਰ ਬਣੀ ਤੇ ਉਧਰੋਂ ਖਾਲਸਾ ਜੀ ਇੱਕ ਰਾਜਕੁਮਾਰ ਘੋੜੇ ਤੇ ਚੜ੍ਹਿਆ ਜੰਗਲ 'ਚ ਆ ਗਿਆ। ਉਹਨੇ ਉਹਦਾ ਰੂਪ ਵੇਖਿਆ ਤੇ ਮੋਹਿਤ ਹੋ ਗਿਆ। ਉਹਨੂੰ ਆਪਣੇ ਘੋੜੇ ਦੇ ਮਗਰ ਬਿਠਾਇਆ ਤੇ ਖਾਲਸਾ ਜੀ ਉਹ ਵੀ ਚਲੀ ਗਈ, ਕਿਉਂਕਿ ਸੋਹਣੀ ਹੋ ਗਈ, ਪਿੱਛੇ ਸਾਰਾ ਕੁਝ ਭੁੱਲ ਗਿਆ, ਰੂਪ ਮੰਗ ਲਿਆ ਨਾ, ਘੋੜੇ ਤੇ ਬੈਠ ਕੇ ਚਲੀ ਗਈ। ਉਸ ਤੋਂ ਬਾਅਦ ਉਹਦਾ ਜਿਹੜਾ ਪਤੀ ਸੀ ਉਹਦੇ ਸਾਹਮਣੇ ਸ਼ਿਵਜੀ ਭਗਵਾਨ ਪ੍ਰਗਟ ਹੋਏ। ਉਹ ਕਹਿੰਦਾ ਵੀ ਦੱਸੋ ਕੀ ਮੰਗਦਾ ਹੈ? ਉਹ ਕਹਿੰਦਾ ਕਿ ਮਹਾਰਾਜ ਮੰਗਣਾ ਕੀ ਹੈ, ਮੰਗਣੀ ਤੇ ਮਾਇਆ ਸੀ, ਮੰਗਣਾ ਤੇ ਇਹ ਸੀ ਵੀ ਘਰੋਂ ਦਲਿੱਦਰ ਨਿਕਲ ਜਾਵੇ, ਪਰ ਮੇਰੀ ਘਰਵਾਲੀ ਜਿਹੜੇ ਮੇਰੇ ਨਾਲ ਰਹਿੰਦੀ, ਜਿਹੜੀ ਮੇਰੀ ਜੀਵਨ ਸਾਥਣ ਸੀ, ਉਹੀ ਉਹ ਮੈਨੂੰ ਛੱਡ ਕੇ ਚਲੀ ਗਈ ਹੈ ਕਿਸੇ ਪਰਾਏ ਮਰਦ ਦੇ ਨਾਲ। ਮੈਂ ਕੀ ਮੰਗਣਾ? ਮੈਂ ਇਹੋ ਮੰਗਦਾ ਹਾਂ ਜਿਹਨੂੰ ਆਪਣੀ ਸੁੰਦਰਤਾ ਦਾ ਮਾਣ ਹੋਇਆ ਉਹ ਸੂਰੀ ਬਣ ਜੇ। ਬਚਨ ਕਰ ਦਿੱਤਾ ਸ਼ਿਵਜੀ ਭਗਵਾਨ ਨੇ, ਕਹਿੰਦੇ ਐਵੇਂ ਹੀ ਹੋਵੇਗਾ। ਉਹ ਖਾਲਸਾ ਜੀ ਘੋੜੇ ਤੇ ਬੈਠੀ ਬੈਠੀ ਸੂਰੀ ਬਣ ਗਈ। ਉਹ ਜਦੋਂ ਰਾਜਕੁਮਾਰ ਨੇ ਵੇਖਿਆ ਵੀ ਇਹ ਤੇ ਕੋਈ ਬਲਾ ਹੈ, ਉਹਨੇ ਚੁੱਕ ਕੇ ਘੋੜੀ ਤੋਂ ਥੱਲੇ ਸਿੱਟ ਦਿੱਤੀ। ਫਿਰ ਉਸ ਤੋਂ ਬਾਅਦ ਖਾਲਸਾ ਜੀ ਜਿਹੜਾ ਉਹਨਾਂ ਦਾ ਪੁੱਤਰ ਸੀ ਉਹ ਭਗਤੀ ਕਰਦਾ ਸੀ ਬੈਠਾ, ਉਹਦੇ ਕੋਲੇ ਸ਼ਿਵਜੀ ਭਗਵਾਨ ਜੀ ਗਏ। ਉਹਨੇ ਆਖਿਆ ਵੀ ਪੁੱਤਰ ਤੇਰੀ ਭਗਤੀ ਤੋਂ ਖੁਸ਼ ਹੋਇਆ, ਮੰਗ ਕੀ ਮੰਗਦਾ? ਉਹ ਕਹਿੰਦਾ ਵੀ ਭਗਵਾਨ ਜੀ ਮੈਂ ਕੀ ਮੰਗਣਾ ਤੁਹਾਡੇ ਕੋਲੋਂ, ਮੇਰੇ ਤੇ ਤੇ ਇਹੋ ਹੀ ਕਿਰਪਾ ਕਰੋ, ਮੈਨੂੰ ਆਪਣੀ ਮਾਂ ਵੱਲ ਵੇਖ ਕੇ ਤਰਸ ਆ ਰਿਹਾ, ਮੇਰੀ ਮਾਂ ਜਿਵੇਂ ਦੀ ਪਹਿਲਾਂ ਸੀ ਉਵੇਂ ਦੀ ਬਣ ਜਾਵੇ। ਸ਼ਿਵਜੀ ਭਗਵਾਨ ਨੇ ਕਿਹਾ ਵੀ ਉਵੇਂ ਹੀ ਹੋਵੇਗਾ। ਉਹ ਖਾਲਸਾ ਜੀ ਉਵੇਂ ਦੀ ਬਣ ਗਈ, ਸ਼ਿਵਜੀ ਭਗਵਾਨ ਅਲੋਪ ਹੋ ਗਿਆ। ਉਹ ਫਿਰ ਕੰਗਾਲ ਦੇ ਕੰਗਾਲ ਹੀ ਰਹਿ ਗਏ, ਕੁਛ ਵੀ ਖਾਲਸਾ ਜੀ ਉਹਨਾਂ ਨੇ ਖੱਟਿਆ ਨਹੀਂ। ਇਹੋ ਹਾਲ ਸਾਡਾ ਹੈ। ਵੇਖੋ ਤੁਹਾਨੂੰ ਸਮਝ ਆ ਗਈ ਹੋਵੇਗੀ ਜਿਹੜੀ ਆਪਾਂ ਇਹ ਸੁਣਾਈ ਹੈ ਕਹਾਣੀ, ਇਹਦੇ ਵਿੱਚੋਂ ਤੁਹਾਨੂੰ ਮੈਂ ਕਹਿੰਦਾ ਸਮਝ ਆ ਜਾਣੀ ਚਾਹੀਦੀ ਹੈ। ਵੇਖੋ ਬੈਠੇ ਸੀ ਦਲਿੱਦਰ ਦੂਰ ਕਰਨ ਵਾਸਤੇ, ਭਗਵਾਨ ਪ੍ਰਗਟ ਵੀ ਹੋਇਆ, ਪਰ ਬਿਨਾਂ ਭਾਗਾਂ ਤੋਂ ਉਹ ਨਹੀਂ ਮੰਗਿਆ ਗਿਆ ਜੋ ਮੰਗਣ ਬੈਠੇ ਸੀ, ਸੁੰਦਰਤਾ ਮੰਗ ਲਈ। ਤੇ ਜਿਹੜਾ ਮਨੁੱਖ ਸੀ ਉਹਨੇ ਵੀ ਉਹ ਨਹੀਂ ਮੰਗਿਆ ਜਿਹੜੀ ਚੀਜ਼ ਮੰਗਣੀ ਸੀ, ਉਹਨੇ ਆਪਣੀ ਇਸਤਰੀ ਵਾਸਤੇ ਸੂਰੀ ਦਾ ਸਰਾਪ ਮੰਗ ਲਿਆ। ਫਿਰ ਉਹਦਾ ਪੁੱਤਰ ਸੀ ਉਹਨਾਂ ਵਾਸਤੇ ਉਹਨੇ ਮੰਗ ਲਿਆ ਵੀ ਅਸੀਂ ਜਿਵੇਂ ਦੇ ਪਹਿਲਾਂ ਸੀ ਉਵੇਂ ਦੇ ਬਣਾ ਦਿਓ। ਉਹ ਫਿਰ ਖਾਲੀ ਦੇ ਖਾਲੀ ਰਹਿ ਗਏ। ਤਪਿਆ, ਤਪੱਸਿਆ ਵੀ ਕੀਤੀ, ਤਪ ਵੀ ਕੀਤਾ, ਫਿਰ ਖਾਲੀ ਦੇ ਖਾਲੀ। ਇਹੋ ਹਾਲ ਸਾਡਾ ਹੈ। ਅਸੀਂ ਤਪੱਸਿਆ ਕਰਦੇ ਹਾਂ, ਸਵੇਰੇ ਉੱਠ ਕੇ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਹੋਰ ਵੀ ਕਈ ਜਪ ਜਾਪ ਜਪਦੇ ਹਾਂ, ਮੂਲ ਮੰਤਰ ਪੜ੍ਹਦੇ ਹਾਂ, ਜਪਜੀ ਸਾਹਿਬ ਦੇ ਜਾਪ ਜਪਦੇ ਹਾਂ, ਬਹੁਤ ਕੁਝ ਕਰਦੇ ਹਾਂ, ਪਰ ਖਾਲਸਾ ਜੀ ਅੰਤ ਕੀ ਮਿਲਦਾ? ਅਸੀਂ ਮਾਇਆ ਮੰਗ ਲਈ, ਮਾਇਆ ਆ ਗਈ। ਮਾਇਆ ਹੁਣ ਸਦੀਵੀ ਤੇ ਰਹਿੰਦੀ ਨਹੀਂ, 10 ਸਾਲ ਰਹੂਗੀ, 20 ਸਾਲ ਰਹੂਗੀ, ਇੱਕ ਪੀੜ੍ਹੀ ਰਹੂਗੀ, ਉਹ ਤੋਂ ਬਾਅਦ ਚਲੇ ਜਾਣੀ। ਜਿਹੜੀ ਕੀਤੀ ਤਪੱਸਿਆ ਸੀ ਉਹ ਖਤਮ ਹੋ ਗਈ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰੂ ਮਹਾਰਾਜ ਦੀ ਖੁਸ਼ੀ ਮੰਗੋ।
ਗੁਰੂ ਨੂੰ ਮੰਗ ਲਓ। ਜਿਹੜਾ ਮਨੁੱਖ ਗੁਰੂ ਦੀ ਖੁਸ਼ੀ ਮੰਗ ਲੈਂਦਾ, ਗੁਰੂ ਨੂੰ ਮੰਗ ਲੈਂਦਾ ਹੈ, ਫਿਰ ਖਾਲਸਾ ਜੀ ਉੱਥੇ ਭੰਡਾਰੇ ਭਰਨੇ ਸ਼ੁਰੂ ਹੋ ਜਾਂਦੇ, ਕਿਉਂਕਿ ਜਿੱਥੇ ਦਾਤਾ ਬੈਠਾ ਹੋਵੇ, ਦਾਤਾਂ ਦੇਣ ਵਾਲਾ, ਉੱਥੇ ਸੰਸਾਰ ਦੀ ਹਰ ਇੱਕ ਸ਼ਕਤੀ ਹਾਜ਼ਰ ਹੁੰਦੀ ਹੈ। ਸੋ ਇਸ ਕਰਕੇ ਆਪਣੇ ਗੁਰੂ ਨਾਲ ਪ੍ਰੇਮ ਮੰਗਿਆ ਕਰੀਏ, ਗੁਰਸਿੱਖੀ ਜੀਵਨ ਮੰਗੀਏ, ਕਿਉਂਕਿ ਖਾਲਸਾ ਜੀ ਗੁਰਸਿੱਖੀ ਜੀਵਨ ਜਿਹੜਾ ਹੈ ਨਾ, ਜਾਂ ਗੁਰਸਿੱਖੀ ਮੰਗਣੀ, ਗੁਰੂ ਵਾਲੇ ਬਣਨਾ, ਗੁਰਸਿੱਖੀ ਮੰਗਣੀ, ਇਹ ਸੱਚਖੰਡ ਵਿੱਚ ਸਭ ਤੋਂ ਇੱਕ ਨੰਬਰ ਦੀ ਸ਼੍ਰੋਮਣੀ ਚੀਜ਼ ਹੈ। ਸਿੱਖੀ ਮੰਗ ਲੈਣੀ, ਨਾਮ ਮੰਗ ਲੈਣਾ। ਜਿਹੜਾ ਮਨੁੱਖ ਨਾਮ ਮੰਗ ਲੈਂਦਾ, ਨਾਮ ਦੀ ਕਮਾਈ ਮੰਗ ਲੈਂਦਾ, ਫਿਰ ਖਾਲਸਾ ਜੀ ਉਹਨੂੰ ਝੂਰਨਾ ਨਹੀਂ ਪੈਂਦਾ, ਉਹਨੂੰ ਖੁਆਰੀ ਨਸੀਬ ਨਹੀਂ ਹੁੰਦੀ, ਉਹਨੂੰ ਸੁੱਖ ਹੀ ਪ੍ਰਾਪਤ ਹੁੰਦਾ ਹੈ। ਉਹਨੂੰ ਦੁੱਖ ਆ ਵੀ ਜਾਣ ਤਾਂ ਵੀ ਉਹ ਆਨੰਦ ਵਿੱਚ, ਖੇੜੇ ਵਿੱਚ, ਚਿੱਤ ਵਿੱਚ ਰਹਿੰਦਾ। ਜਿਵੇਂ ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਪਤਾ ਸੀ ਅਸੀਂ ਸ਼ਹੀਦ ਹੋਣਾ, ਪਰ ਆਨੰਦ ਵਿੱਚ ਸਨ। ਵੱਡੇ ਸਾਹਿਬਜ਼ਾਦੇ, ਉਹਨਾਂ ਨੂੰ ਪਤਾ ਸੀ ਜੰਗ 'ਚ ਚੱਲੇ ਆ, 10 ਲੱਖ ਤੋਂ ਵੱਧ ਦਾ ਘੇਰਾ ਤੇ ਅਸੀਂ ਸ਼ਹੀਦ ਹੋ ਜਾਣਾ, ਆਨੰਦ ਵਿੱਚ ਨੇ। ਨਹੀਂ ਤੇ ਖਾਲਸਾ ਜੀ ਮੌਤ ਸਿਰ ਤੇ ਖੜੀ ਹੋਵੇ ਤੇ ਨੀਂਦ ਨਹੀਂ ਆਉਂਦੀ। ਸਿੰਘਾਂ ਨੇ ਚਮਕੌਰ ਦੀ ਗੜੀ ਵਿੱਚ ਆਰਾਮ ਵੀ ਕੀਤਾ ਸੀ। ਸੋ ਇਸ ਕਰਕੇ ਗੁਰੂ ਮਹਾਰਾਜ ਦੀ ਖੁਸ਼ੀ ਮੰਗਣੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਨਾਮ ਮੰਗਣਾ, ਕਿਉਂਕਿ ਬਿਨਾਂ ਭਾਗਾਂ ਤੋਂ ਕੋਈ ਚੀਜ਼ ਪ੍ਰਾਪਤ ਨਹੀਂ ਜੇ ਖਾਲਸਾ ਜੀ ਹੁੰਦੀ। ਹੁਣ ਆਪਣੇ ਭਾਗ ਆਪ ਬਣਾਉਣਾ ਕਰੀਏ, ਆਪਾਂ ਗੁਰੂ ਕੋਲੋਂ ਗੁਰੂ ਨੂੰ ਮੰਗੀਏ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ, ਅਸੀਂ ਬਾਣੀ ਪੜ੍ਹਦੇ ਹਾਂ ਥੋੜ੍ਹੀ ਬਹੁਤੀ, ਉਹਨੂੰ ਨਿਸ਼ਕਾਮ ਹੋ ਕੇ ਪੜ੍ਹਿਆ ਕਰੀਏ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜਾਣਦੇ ਆ। ਉਹ ਕੋਈ ਗੁਰੂ ਨਿਆਣਾ ਨਹੀਂ ਹੈ, ਜਾਂ ਭਲੀ ਪੂਰਨ ਪਰਮੇਸ਼ਰ ਕੋਈ ਨਿਆਣਾ ਨਹੀਂ, ਅਣਜਾਣ ਨਹੀਂ ਹੈ ਕਿ ਜਿਹਨੂੰ ਹਰ ਚੀਜ਼ ਦੱਸਣੀ ਪਵੇ। ਉਹਨੂੰ ਸਭ ਪਤਾ। ਜਿਵੇਂ ਖਾਲਸਾ ਜੀ ਪਿੱਛੇ ਜੇ ਦਾਸ ਨੂੰ ਕਿਸੇ ਨੇ ਨਾ ਭੇਜਿਆ ਵੀ ਮੇਰੀ ਸ਼ਹੀਦੀ ਦੇਗ ਕਰਾ ਦਿਓ, ਤੇ ਉਹ ਕੁਦਰਤੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਵੀ ਰਹਿਮਤਾਂ ਕੀਤੀਆਂ ਗੁਰੂ ਗਰੀਬ ਨਵਾਜ ਨੇ, ਉਹ ਅਰਦਾਸ ਉਹਨਾਂ ਦੀ ਪੂਰੀ ਹੋ ਗਈ। ਪਰ ਉਹ ਮਾਤਾ ਨੇ ਮੈਨੂੰ ਸੁਣਾਉਣਾ ਕੀਤਾ ਵੀ ਅਸੀਂ ਤੁਹਾਨੂੰ ਆਹ ਅਰਦਾਸ ਲਿਖ ਕੇ ਭੇਜੀ ਸੀ, ਤੁਸੀਂ ਉਹ ਨਹੀਂ ਲਿਖੀ। ਹੁਣ ਖਾਲਸਾ ਜੀ ਦੋ ਦੋ ਪੇਜਾਂ ਦੀਆਂ ਅਰਦਾਸਾਂ ਭੇਜਦੇ ਨੇ, ਉਹ ਸਾਰੀ ਤਾਂ ਨਹੀਂ ਲਿਖੀ ਜਾਣੀ। ਤੇ ਪਰ ਮਹਾਰਾਜ ਜੀ ਜਾਣੀ ਜਾਣ ਨੇ, ਉਹਨਾਂ ਨੇ ਉਹਨਾਂ ਦੀ ਉਹ ਅਰਦਾਸ ਪੂਰੀ ਕੀਤੀ ਸੀ। ਸੋ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਬਿਨਾਂ ਬੋਲਿਆਂ ਹੀ ਤੁਹਾਡਾ ਅੰਦਰਲਾ ਸਭ ਕੁਝ ਜਾਣਦੇ ਨੇ। ਉਹਨੂੰ ਕੋਈ ਬਹੁਤਾ ਦੱਸਣ ਦੀ ਲੋੜ ਨਹੀਂ ਹੈ। ਉਹਦੇ ਅੱਗੇ ਹੱਥ ਜੋੜ ਕੇ ਬਸ ਇਹ ਕਹੋ ਕਿ ਮਹਾਰਾਜ ਜੀ ਤੁਸੀਂ ਉਹ ਕਰਨਾ, ਤੁਸੀਂ ਕਰਨਹਾਰ ਹੋ, ਸਾਡੇ ਹੱਥ ਵੱਸ ਕੁਛ ਨਹੀਂ। ਫਿਰ ਗੁਰੂ ਸਾਹਿਬ ਦੀ ਕਿਰਪਾ ਵਰਤਦੀ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ, ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਕਰ ਰਹੇ। ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਜੀ ਸ਼ਹੀਦ, ਜਿਨ੍ਹਾਂ ਦੀ ਕਿਰਪਾ ਸਦਕਾ ਖਾਲਸਾ ਜੀ ਅੱਜ ਸੰਗਤਾਂ ਨੂੰ ਸੁੱਖ ਮਿਲ ਰਹੇ। ਜਿਨ੍ਹਾਂ ਸਥਾਨਾਂ ਤੇ ਭਾਰੀ ਮੇਲਾ ਖਾਲਸਾ ਜੀ, ਹਰ ਹਫ਼ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੰਗਤਾਂ ਦਾ ਇਕੱਠ ਵੇਖਣ ਵਾਲਾ ਹੁੰਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਮਹਾਰਾਜ ਮਿਹਰਾਂ ਕਰਨ, ਸਾਰਿਆਂ ਨੂੰ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ। ਆਓ ਖਾਲਸਾ ਜੀ, ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦੇ ਘਰ ਅਸੂਰੀ ਪਹਿਰੇ ਸਨ। ਅਸੂਰੀ ਪਹਿਰੇ ਭਾਵ ਮਾੜੀਆਂ ਚੀਜ਼ਾਂ ਦਾ ਪਹਿਰਾ, ਤੇ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਦਇਆ ਕੀਤੀ। ਉਹ ਕਹਿੰਦੇ ਨੇ ਕਿ ਭੈਣ ਕਹਿੰਦੀ ਕਿ ਮੈਂ ਨਾ ਪਹਿਲਾਂ ਜਦੋਂ ਵਿਆਹੀ ਆਈ ਸਾਂ ਘਰ ਦੇ ਵਿੱਚ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਪਰਿਵਾਰ ਵਿੱਚ ਬਾਣੀ ਪੜ੍ਹਦੇ ਸਨ ਸਾਰੇ, ਉਹਨਾਂ ਵੱਲ ਵੇਖ ਕੇ ਮੈਂ ਵੀ ਲੱਗ ਪਈ।
ਬਾਅਦ ਵਿੱਚ ਪਤਾ ਨਹੀਂ ਜਿਵੇਂ ਕੁਝ ਕੁ ਸਾਲਾਂ ਬਾਅਦ ਹੌਲੀ ਹੌਲੀ ਬਾਣੀ ਤੋਂ ਤਿਆਗਣਾ ਸ਼ੁਰੂ ਹੋ ਗਏ ਸਾਰੇ। ਇੱਕ ਨੇ ਛੱਡੀ, ਦੂਜੇ ਨੇ ਛੱਡੀ, ਉਹਨਾਂ ਵੱਲ ਵੇਖ ਕੇ ਅਸੀਂ ਵੀ ਛੱਡ ਦਿੱਤਾ ਜਾਪ। ਲੇਟ ਉੱਠਣਾ, ਲੇਟ ਕੰਮਕਾਜ ਕਰਨੇ, ਘਰ ਵਿੱਚੋਂ ਬਰਕਤ ਚਲੀ ਗਈ, ਬਿਮਾਰ ਕਿਸੇ ਨਾ ਕਿਸੇ ਨੇ ਰਹਿਣਾ। ਮੇਰੇ ਘਰ ਵਾਲੇ ਨੇ ਕਦੇ ਬਿਮਾਰ ਬਹੁਤ ਰਹਿਣਾ, ਕੰਮ ਤੇ ਨਾ ਜਾ ਹੋਣਾ, ਪੈਸਾ ਕਿਤੇ ਨਾ ਆਉਣਾ। ਫਿਰ ਸਾਡੇ ਘਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਦੋ ਭੁਜੰਗੀ ਹੋਏ ਤੇ ਇੱਦਾਂ ਲੰਮਾ ਸਮਾਂ ਅਸੀਂ ਜਿਹੜਾ ਦੁੱਖਾਂ 'ਚ ਹੀ ਕੱਢਿਆ, ਕੋਈ ਬਹੁਤਾ ਸੁੱਖ ਨਹੀਂ ਮਾਣਿਆ। ਕਦੇ ਬਿਮਾਰੀ ਨੇ ਘੇਰ ਲਿਆ, ਕਦੇ ਕਰਜ਼ੇ ਨੇ ਘੇਰ ਲਿਆ, ਕਦੇ ਪੈਸੇ ਨਾ ਹੋਏ। ਇੱਦਾਂ ਕਰਕੇ ਅਸੀਂ 15, 10, 12 ਸਾਲ, 15 ਸਾਲ ਕੱਢੇ। ਭੈਣ ਕਹਿੰਦੀ ਆ ਕਿ ਇੱਕ ਦਿਨ ਕੀ ਹੁੰਦਾ ਕਿ ਮੇਰੇ ਮਨ ਵਿੱਚ ਨਾ ਜਿੱਦਾਂ ਵਹਿਮ ਵਾਲੀ ਬਿਮਾਰੀ ਹੁੰਦੀ ਆ, ਉਹ ਪੈ ਗਈ। ਵਹਿਮ ਜਿਹੜਾ ਸੀ ਉਹ ਮੈਨੂੰ ਆਪਣੇ ਆਪ ਜਿੱਦਾਂ ਮੈਨੂੰ ਲੱਗਾ ਵੀ ਅਸੀਂ ਪਤਾ ਨਹੀਂ ਸਾਡੇ ਘਰ ਕੀ ਹੋ ਜਾਣਾ, ਵੀ ਕਿਸੇ ਨੇ ਕੁਝ ਗਲਤ ਕੀਤਾ ਸਾਡੇ ਘਰੇ ਕੁਝ ਹੋ ਜਾਣਾ, ਜਾਂ ਮੇਰੇ ਬੱਚਿਆਂ ਨੇ ਮਰ ਜਾਣਾ, ਜਾਂ ਮੈਂ ਮਰ ਜਾਣਾ, ਜਾਂ ਮੇਰੇ ਘਰ ਵਾਲੇ ਨੇ ਮਰ ਜਾਣਾ। ਇੱਦਾਂ ਦੇ ਖਿਆਲ ਆਉਣ ਲੱਗ ਪਏ। ਤੇ ਖਾਲਸਾ ਜੀ, ਜਦੋਂ ਮਾੜੀ ਸ਼ਕਤੀ ਦਾ ਘਰ ਵਿੱਚ ਪਹਿਰਾ ਹੋ ਜਾਵੇ ਨਾ, ਉਦੋਂ ਇਹੋ ਜਿਹੇ ਖਿਆਲ ਆਉਣੇ ਸ਼ੁਰੂ ਹੁੰਦੇ ਆ ਬੰਦੇ ਨੂੰ। ਇਹੋ ਜਿਹੇ ਮਾੜੇ ਥਾਟ, ਪੁੱਠੀਆਂ ਗੱਲਾਂ, ਪੁੱਠੇ ਵਿਚਾਰ, ਇਵੇਂ ਦਾ ਖਾਲਸਾ ਜੀ ਉਹਨਾਂ ਨੂੰ ਫਿਰ ਉਹ ਚੀਜ਼ਾਂ ਸਤਾਉਣ ਲੱਗ ਪੈਂਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਭੈਣ ਦੱਸਦੀ ਆ ਕਿ ਇੱਦਾਂ ਨਾ ਮੇਰੇ ਨਾਲ ਹੋਣ ਲੱਗ ਪਿਆ। 2 ਸਾਲ ਮੈਂ ਦਵਾਈ ਖਾਧੀ, 2 ਸਾਲ ਬੜਾ ਕੁਛ, ਕਦੇ ਕਿਸੇ ਗੁਰੂ ਘਰ ਜਾ ਕੇ ਇਸ਼ਨਾਨ ਕਰਨਾ, ਕਈ ਕੁਝ, ਪਰ ਮਨ ਵਿੱਚੋਂ ਵਹਿਮ ਨਾ ਜਾਣਾ। ਕਹਿੰਦੇ ਵਹਿਮ ਇੰਨਾ ਹੋ ਜਾਣਾ ਵੀ ਦਰਬਾਰ ਸਾਹਿਬ ਕਿਸੇ ਨੇ ਸਾਨੂੰ ਆਖਿਆ ਵੀ ਤੁਸੀਂ ਦਰਬਾਰ ਸਾਹਿਬ 5 ਇਸ਼ਨਾਨ ਕਰੋ, ਤੁਸੀਂ ਠੀਕ ਹੋ ਜਾਣਾ। ਕਹਿੰਦੀ ਮੈਂ ਪਹਿਲਾ ਇਸ਼ਨਾਨ ਕੀਤਾ, ਦੂਜੇ ਇਸ਼ਨਾਨ ਕਰਨ ਵਾਸਤੇ ਗਈ ਸਾਂ, ਮਨ ਵਿੱਚ ਵਹਿਮ ਪੈ ਗਿਆ ਵੀ ਇਹ ਜਲ ਵਿੱਚ ਮੈਂ ਡੁੱਬ ਕੇ ਮਰ ਜਾਣਾ, ਵੀ ਜੇ ਮੈਂ ਇਹ ਜਲ ਵਿੱਚ ਗਈ ਤੇ ਮੇਰੀ ਮੌਤ ਹੋ ਜਾਣੀ ਹੈ। ਮੈਂ ਡਰ ਕਰਨ ਕਰਕੇ ਹੀ ਉੱਥੇ ਬਾਅਦ 'ਚ ਇਸ਼ਨਾਨ ਨਹੀਂ ਕੀਤਾ। ਇੱਦਾਂ ਦਾ ਖਾਲਸਾ ਜੀ ਵਹਿਮ ਉਸ ਬੀਬੀ ਨੂੰ ਪਿਆ। ਫਿਰ ਖਾਲਸਾ ਜੀ ਉਹ ਭੈਣ ਦੱਸਦੀ ਹੈ ਕਿ ਕਿਵੇਂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਸਾਡੇ ਤੇ ਕਿਰਪਾ ਹੁੰਦੀ ਹੈ। ਭੈਣ ਕਹਿੰਦੀ ਕਿ ਬਹੁਤ ਜ਼ਿਆਦਾ ਜਦੋਂ ਦਿੱਕਤ ਪਰੇਸ਼ਾਨੀ ਆਉਣ ਲੱਗ ਪਈ ਨਾ, ਤੇ ਮੇਰੀ ਭੈਣ ਹੈ ਉਹ ਜਿੱਦਾਂ ਚਾਚੇ ਤਾਏ ਦੀ ਕੁੜੀ ਹੈ, ਪਰ ਸਾਡੇ ਨਾਲ ਬਹੁਤ ਪ੍ਰੇਮ ਕਰਦੀ ਹੈ, ਬਹੁਤ ਆਉਣਾ ਜਾਣਾ ਸਾਡਾ ਉਹਨਾਂ ਦੇ। ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਜਾਂਦੀ, ਬਹੁਤ ਜ਼ਿਆਦਾ ਜਾਂਦੀ ਆ, ਬੜਾ ਪ੍ਰੇਮ ਉਹਦਾ ਸ਼ਹੀਦਾਂ ਸਿੰਘਾਂ ਨਾਲ। ਉਹ ਅਚਨਚੇਤ ਕਿਤੇ ਨਾ ਮੇਰੇ ਘਰ ਵਾਲੇ ਉਹਦੇ ਨਾਲ ਗੱਲ ਕੀਤੀ ਵੀ ਇੱਦਾਂ ਤੇਰੀ ਭੈਣ ਨੂੰ ਤਾਂ ਬੜਾ ਵਹਿਮ ਹੈ ਤੇ ਉਹਨੂੰ ਛੱਡ ਕੇ ਤੇ ਮੈਂ ਕਿਤੇ ਜਾ ਵੀ ਨਹੀਂ ਸਕਦਾ, ਤੇ ਬਹੁਤ ਦਿੱਕਤ ਪਰੇਸ਼ਾਨੀ ਕਰਦੀ ਆ ਤੇ ਪਤਾ ਨਹੀਂ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ। ਕੋਈ ਵੀ ਚੀਜ਼ ਹੈ ਉਹਦੇ ਮਨ ਵਿੱਚ ਵਹਿਮ ਪੈ ਜਾਂਦਾ। ਤੇ ਕਹਿੰਦੇ ਉਹਨੇ ਮੇਰੇ ਘਰ ਵਾਲੇ ਨੂੰ ਇਹ ਦੱਸਿਆ ਵੀ ਇਹਨੂੰ ਸ਼ਹੀਦਾਂ ਸਾਹਿਬ ਲੈ ਕੇ ਜਾ ਤੇ ਮਹਾਰਾਜ ਇਹ 'ਤੇ ਜ਼ਰੂਰ ਕਿਰਪਾ ਕਰਨਗੇ। ਇਹ ਉਹ ਸਾਡਾ ਜਿਹੜਾ ਪਰਿਵਾਰ ਸੀ ਜਾਂ ਚਾਚੇ ਦੀ ਕੁੜੀ ਸੀ ਜਿਹੜੀ, ਉਹਨੇ ਇਹ ਮੇਰੇ ਘਰ ਵਾਲੇ ਨੂੰ ਦੱਸਣਾ ਕੀਤਾ। ਤੇ ਮੇਰੇ ਘਰ ਵਾਲੇ ਨੇ ਆ ਕੇ ਮੈਨੂੰ ਕਿਹਾ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲ ਜਾਇਆ ਕਰ, ਕਿਉਂਕਿ ਖਾਲਸਾ ਜੀ ਅੰਮ੍ਰਿਤਸਰ ਤੋਂ ਕੋਈ ਬਹੁਤਾ ਦੂਰ ਨਹੀਂ ਹੈ, ਜੰਡਿਆਲੇ ਦੇ ਕੋਲ ਹੀ ਇਹਨਾਂ ਦਾ ਪਿੰਡ ਪੈਂਦਾ। ਤੇ ਉਹਨੇ ਜਦੋਂ ਘਰ ਵਾਲੇ ਨੇ ਕਿਹਾ ਵੀ ਜਾਇਆ ਕਰ, ਪਹਿਲਾਂ ਤਾਂ ਮੈਂ ਨਹੀਂ ਮੰਨੀ। ਬਾਅਦ ਵਿੱਚ ਇੱਕ ਦਿਨ ਮੇਰੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਵੀ ਸੱਚੀ ਮੈਂ ਜਾ ਕੇ ਵੇਖਾਂ, ਮਹਾਰਾਜ ਕਿਰਪਾ ਕਰਨ। ਮੇਰੇ ਘਰ ਵਾਲੇ ਨੂੰ ਤਿਆਰ ਕੀਤਾ ਨਾਲ ਤੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਏ। ਜਦੋਂ ਚੁਪਹਿਰੇ ਵਿੱਚ ਸੰਗਤ ਵੇਖੀ ਬਹੁਤ ਜ਼ਿਆਦਾ, ਬੜਾ ਮਹਾਰਾਜ ਦੀ ਕਿਰਪਾ ਸਦਕਾ ਆਨੰਦ। ਪਹਿਲਾਂ ਬਹੁਤ ਚਿੱਤ ਖੁਸ਼ ਸੀਗਾ, ਹੌਲੀ ਹੌਲੀ ਨਾ ਜਿੱਦਾਂ ਸਰੀਰ ਨੂੰ ਕਾਂਬਾ ਜਿਹਾ ਛਿੜਨ ਲੱਗ ਪਿਆ, ਸਰੀਰ ਕੰਬਣ ਲੱਗ ਪਿਆ, ਘਬਰਾਹਟ ਹੋਣ ਲੱਗ ਪਈ ਵੀ ਮੈਨੂੰ ਇੱਥੇ ਕੁਝ ਹੋ ਜਾਣਾ, ਵੀ ਇੰਨਾ ਸੰਗਤ ਵੇਖ ਕੇ, ਰਸ਼ ਵੇਖ ਕੇ।
ਘਬਰਾਹਟ ਹੋਣ ਲੱਗ ਪਈ। ਮੈਂ ਆਪਣੇ ਘਰ ਨੂੰ ਕਹਾਂ ਮੈਂ ਮਰ ਜਾਣਾ, ਵੀ ਮੈਨੂੰ ਕੁਛ ਹੁੰਦਾ, ਵੀ ਮੈਨੂੰ ਬਾਹਰ ਲੈ ਕੇ ਜਾ। ਤੇ ਮੇਰੇ ਘਰ ਵਾਲੇ ਨੇ ਕਿਹਾ ਵੀ ਕੋਈ ਨਹੀਂ, ਥੋੜ੍ਹਾ ਚਿਰ ਹੀ ਆ, ਚੱਲ ਤੂੰ ਇੱਥੇ ਹੋ ਜਾ। ਮੈਂ ਪੱਖੇ ਦੇ ਅਗਾੜੀ ਫਿਰ ਉੱਥੇ ਲੱਗਾ ਸੀ, ਉਹਦੇ ਸਾਹਮਣੇ ਖਲੋ ਗਈ, ਮੈਨੂੰ ਆਰਾਮ ਆਇਆ। ਫਿਰ ਵੀ ਮੇਰੇ ਮਨ ਵਿੱਚ ਇਹ ਵਹਿਮ ਪਿਆ ਰਿਹਾ ਵੀ ਪਤਾ ਨਹੀਂ ਇੱਥੋਂ ਮੈਨੂੰ ਕੋਈ ਮਾਰ ਹੀ ਨਾ ਦਵੇ, ਕੁਛ ਹੋ ਨਾ ਜਾਵੇ ਮੈਨੂੰ। ਇੱਦਾਂ ਦਾ ਭਰਮ ਕਹਿੰਦੇ, ਉਹ ਭੈਣ ਕਹਿੰਦੀ ਵੀ ਇੱਦਾਂ ਦੀ ਮੇਰੀ ਹਾਲਾਤ ਹੋ ਗਏ ਵੀ ਮੇਰੇ ਵੱਲ ਨਾ ਕੋਈ ਮੇਰੇ ਕੋਲੇ ਬਹਿੰਦਾ ਸੀ, ਨਾ ਕੋਈ ਮੇਰੀ ਗੱਲ ਸੁਣਦਾ ਸੀ, ਮੇਰੇ ਬੱਚੇ ਵੀ ਮੇਰੇ ਕੋਲ ਨਹੀਂ ਸੀ ਬਹਿੰਦੇ। ਮਸਾਂ ਮੈਂ ਔਖਾ ਸੌਖਿਆਂ ਫਿਰ ਉੱਥੇ ਚੁਪਹਿਰਾ ਸਾਹਿਬ ਪਹਿਲੀ ਵਾਰ ਗਈ ਤੇ ਕੱਟਿਆ, ਘਰੇ ਆਈ। ਮੇਰਾ ਘਰ ਵਾਲਾ ਜਿਹੜਾ ਸੀ, ਚਲੋ ਮਹਾਰਾਜ ਦੀ ਉੱਤੇ ਕਿਰਪਾ ਸੀ, ਬਾਣੀ ਥੋੜ੍ਹੀ ਬਹੁਤੀ ਪੜ੍ਹਦਾ ਸੀ ਪਹਿਲਾਂ, ਫਿਰ ਹੌਲੀ ਹੌਲੀ ਇਹਨਾਂ ਨੇ ਛੱਡੀ ਸੀ। ਤੇ ਇਹਨੇ ਫਿਰ ਕਿਹਾ ਵੀ ਤੂੰ ਨਹੀਂ ਕੁਝ ਕਰ ਸਕਦੀ, ਮੈਂ ਮਹਾਰਾਜ ਦੇ ਘਰ ਜਾਇਆ ਕਰੂੰਗਾ। ਮੇਰਾ ਘਰ ਵਾਲਾ ਮੇਰੇ ਨਿਮਿਤ, ਮੇਰੇ ਕਰਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸ ਕਰਕੇ ਆਇਆ ਕਿ ਬਾਬਾ ਜੀ ਤੁਹਾਡੇ ਘਰ ਚੁਪਹਿਰਿਆਂ ਦੀ ਸੇਵਾ ਇਹਦੇ ਵੱਟੇ ਮੈਂ ਨਿਭਾਵਾਂਗਾ, ਇਹਨੂੰ ਠੀਕ ਕਰ ਦਿਓ। ਮਹਾਰਾਜ ਦੀ ਕਿਰਪਾ ਸਦਕਾ ਮੇਰਾ ਘਰ ਵਾਲਾ ਉੱਥੇ ਜਾਣ ਲੱਗ ਪਿਆ। ਤੇ ਪਹਿਲੀ ਵਾਰ ਜਦੋਂ ਦੂਜੀ ਵਾਰੀ ਇਹ ਗਿਆ, ਫਿਰ ਤੀਸਰੀ ਵਾਰ ਹੌਲੀ ਹੌਲੀ ਨਾ ਮੈਨੂੰ ਮੇਰਾ ਮਨ ਜਿਹੜਾ ਕਰੜਾ ਜਿਹਾ ਕੈੜਾ ਜਿਹਾ ਹੋਣ ਲੱਗ ਪਿਆ। ਮੈਨੂੰ ਦੋ ਦੋ ਤਿੰਨ ਤਿੰਨ ਦਿਨਾਂ ਬਾਅਦ ਕੁਛ ਹੁੰਦਾ ਸੀ, ਅੱਗੇ ਮੈਨੂੰ ਰੋਜ਼ ਹੁੰਦਾ ਸੀ। ਇੱਕ ਦਿਨ ਛੱਡ ਫਿਰ 2 ਦਿਨ ਮੈਂ ਸਹੀ ਰਹਿਣਾ, 3 ਦਿਨ ਮੈਂ ਸਹੀ ਰਹਿਣਾ, ਫਿਰ ਹੌਲੀ ਹੌਲੀ ਕਰਦਿਆਂ ਮਹਾਰਾਜ ਦੀ ਕਿਰਪਾ ਵਰਤ ਗਈ, ਸਤਿਗੁਰਾਂ ਦੀ ਮਿਹਰ ਹੋ ਗਈ, ਮੈਂ ਠੀਕ ਹੋ ਗਈ। ਵੀ ਮੇਰਾ ਮਨ ਵਿੱਚੋਂ ਭਰਮ ਜਿਹਾ ਨਿਕਲ ਗਿਆ ਵੀ ਮੈਂ ਹੁਣ ਸਾਰਿਆਂ ਨਾਲ ਮਿਲਣ ਗਿਲਣ ਲੱਗ ਪਈ, ਆਪਣੇ ਬੱਚਿਆਂ ਵੱਲ ਵੀ ਧਿਆਨ ਹੋ ਗਿਆ, ਵੀ ਮੈਨੂੰ ਡਰ ਨਾ ਲੱਗਣ ਲੱਗ ਪਿਆ। ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾ ਕੇ ਮੈਂ ਇਸ਼ਨਾਨ ਵੀ ਕਰਨ ਲੱਗ ਪਈ, ਸਭ ਕੁਝ ਹੋ ਗਿਆ। ਇੱਕ ਦਿਨ ਮਹਾਰਾਜ ਦੀ ਕਿਰਪਾ ਵਰਤਦੀ ਹੈ, ਸਤਿਗੁਰਾਂ ਦੀ ਮਿਹਰ ਹੁੰਦੀ ਹੈ, ਜਦੋਂ ਮਹਾਰਾਜ ਨੇ ਕੋਈ ਖੇਡ ਵਰਤਾਉਣੀ ਹੁੰਦੀ ਹੈ। ਭੈਣ ਕਹਿੰਦੀ ਵੀ ਮੈਂ ਆਪਣੇ ਘਰ ਵਿੱਚ ਬੈਠੀ ਸਾਂ ਤੇ ਮੈਨੂੰ ਨਾ ਆਪਣੇ ਘਰ ਦੇ ਵਿੱਚੋਂ ਬਾਹਰ ਕੋਈ ਜਾਂਦਾ ਨਜ਼ਰ ਆਇਆ, ਜਿੱਦਾਂ ਬੰਦੇ ਦਾ ਰੂਪ ਹੀ ਲਾ ਲਓ, ਕੋਈ ਬੰਦਾ ਹੀ ਹੋਵੇ, ਤੇ ਇੱਦਾਂ ਨਜ਼ਰ ਆਇਆ ਜਿਵੇਂ ਉਹਦੇ ਕੋਈ ਕੱਪੜਾ ਨਹੀਂ ਤਨ ਤੇ ਪਹਿਨਿਆ ਹੋਇਆ, ਜਿੱਦਾਂ ਨੰਗਾ ਸਰੀਰ ਹੋਵੇ ਉਹਦਾ। ਕਹਿੰਦੀ ਇਹ ਮੈਂ ਘਰ ਵਿੱਚ ਬੈਠੀ ਸਾਂ ਬੈੱਡ ਤੇ, ਬਾਰੀ ਥਾਣੀ ਨਜ਼ਰ ਆਇਆ ਸਾਹਮਣੇ ਗੇਟ ਚੋਂ ਜਾਂਦਾ, ਤੇ ਮੈਂ ਇੱਕ ਵਾਰ ਹੈਰਾਨ ਹੋਈ ਵੀ ਇਹ ਕੀ। ਕਹਿੰਦੀ ਮੈਂ ਬਾਹਰ ਗਈ ਭੱਜ ਕੇ ਤੇ ਜਾ ਕੇ ਵੇਖਿਆ ਬਾਹਰ ਕੋਈ ਨਹੀਂ ਸੀ। ਤੇ ਮੇਰਾ ਜਿਹੜਾ ਘਰ ਵਾਲਾ ਸੀ ਉਹ ਬਾਥਰੂਮ ਦੇ ਵਿੱਚ ਸੀ, ਨਹਾਉਣ ਵਾਸਤੇ ਵੜਿਆ। ਉਹ ਬਾਹਰ ਆਇਆ ਤੇ ਮੈਂ ਪੁੱਛਿਆ ਵੀ ਤੁਸੀਂ ਬਾਹਰ ਗਏ ਸੀ? ਤੇ ਕਹਿੰਦਾ ਵੀ ਮੈਂ ਕੀ ਕਰਨ ਜਾਣਾ, ਮੈਂ ਤੇ ਬਾਹਰ ਇੱਥੇ ਇਸ਼ਨਾਨ ਕਰਦਾ ਸੀ। ਤੇ ਮੈਂ ਉਹਨੂੰ ਦੱਸੀ ਵੀ ਮੈਨੂੰ ਇੱਦਾਂ ਕੋਈ ਜਾਂਦਾ ਨਜ਼ਰ ਆਇਆ, ਪਰ ਉਹਨੇ ਤਨ ਤੇ ਕੋਈ ਕੱਪੜਾ ਨਹੀਂ ਸੀ ਪਹਿਨਿਆ। ਤੇ ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਵਹਿਮ ਹੋਣਾ, ਕੋਈ ਗੱਲ ਨਹੀਂ, ਫਿਕਰ ਨਾ ਕਰ, ਤੂੰ ਬਹਿ ਕੇ ਬਾਣੀ ਪੜ੍ਹ। ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਚਲੋ ਜਦੋਂ ਦਾ ਮੇਰੇ ਘਰ ਵਾਲਾ ਮੇਰੇ ਕਰਕੇ ਚੁਪਹਿਰੇ ਕੱਟਦਾ ਸੀ, ਮੈਂ ਬਾਣੀ ਦਾ ਜਾਪ ਵੀ ਕਰਨ ਲੱਗ ਪਈ, ਮੂਲ ਮੰਤਰ ਦਾ ਜਾਪ ਵੀ ਕਰਨ ਲੱਗ ਪਈ ਸਾਂ, ਟਾਈਮ ਨਾਲ ਉੱਠਣ ਵੀ ਲੱਗ ਪਈ ਸਾਂ। ਸੋ ਇਵੇਂ ਮਹਾਰਾਜ ਦੀ ਕਿਰਪਾ ਸਦਕਾ ਨਾ ਥੋੜ੍ਹੇ ਦਿਨ ਬੀਤੇ ਤੇ ਮੈਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਸਾਂ। ਪਾਠ ਦੇ ਵਿੱਚ ਅੱਧ ਵਿੱਚ ਪਹੁੰਚੀ ਸਾਂ, ਜਿੱਦਾਂ 11ਵੀਂ 12ਵੀਂ ਅਸ਼ਟਪਦੀ ਲਾ ਲਓ, ਤੇ ਮੈਂ ਉੱਥੇ ਹੀ ਬੈਠੀ ਸਾਂ। ਜਦੋਂ ਉਸ ਦਿਨ ਬੈਠੀ ਸਾਂ, ਬਾਰੀ ਖੁੱਲ੍ਹੀ ਹੋਈ ਸੀ ਸਾਹਮਣੇ ਘਰ ਦੇ ਗੇਟ ਦੇ ਮੇਨ ਗੇਟ ਵੱਲ ਨੂੰ। ਮੈਨੂੰ ਫੇਰ ਉਹ ਚੀਜ਼ ਨਜ਼ਰ ਆਉਂਦੀ ਆ ਕਿ ਬੰਦਾ ਹੈ ਤੇ ਪਰ ਸਰੀਰ ਦੇ ਉਹਦਾ ਨੰਗਾ ਹੈ, ਸਿਰੋਂ ਗੰਜਾ ਹੈ। ਤੇ ਜਦੋਂ ਗੇਟ ਵੱਲ ਨੂੰ ਤੁਰਿਆ ਜਾ ਰਿਹਾ, ਮੈਂ ਵੇਖਿਆ ਉਹਨੂੰ ਤੇ ਉਹਨੇ ਫਿਰ ਉਸ ਦਿਨ ਮੁੜ ਕੇ ਵੇਖਿਆ ਮੇਰੇ ਵੱਲ ਨੂੰ। ਜਦੋਂ ਮੇਰੇ ਵੱਲ ਨੂੰ ਮੁੜ ਕੇ ਵੇਖਿਆ ਤੇ ਵੇਖ ਕੇ ਨਾ ਹੱਸਿਆ ਹੈ, ਹੱਸ ਕੇ ਤੇ ਫਿਰ ਗਿਆ। ਤੇ ਜਦੋਂ ਉਹ ਹੱਸਿਆ ਤੇ ਮੇਰੇ ਹੱਥੋਂ ਪੋਥੀ ਛੁੱਟ ਗਈ ਸੀ। ਇੰਨਾ ਮੈਨੂੰ ਡਰ ਲੱਗਾ, ਮੇਰਾ ਤਰੋਹ ਜਿਹੜਾ ਨਿਕਲ ਗਿਆ ਸਰੀਰ ਦਾ। ਤੇ ਮੈਂ ਆਪਣੇ ਭੱਜ ਕੇ ਘਰ ਵਾਲੇ ਨੂੰ ਦੱਸਿਆ, ਮਹਾਰਾਜ ਦੀ ਪੋਥੀ ਚੁੱਕੀ, ਮੱਥੇ ਨੂੰ ਲਾਈ, ਮਾਫੀਆਂ ਮਹਾਰਾਜ ਕੋਲੋਂ ਮੰਗੀਆਂ। ਆਪਣੇ ਘਰ ਵਾਲੇ ਨੂੰ ਦੱਸਿਆ ਵੀ ਮੈਨੂੰ ਅੱਜ ਫੇਰ ਇਹ ਚੀਜ਼ ਨਜ਼ਰ ਆਈ।
ਕਹਿੰਦੇ ਵੀ ਮਹਾਰਾਜ ਦੀ ਕੋਈ ਖੇਡ ਵਰਤੀ ਉਸ ਦਿਨ ਨਾ ਸਾਡੇ ਗੁਰੂ ਘਰ ਮਹਾਰਾਜ ਦੀ ਰਹਿਮਤ ਨਾਲ ਫੌਜਾਂ ਬਾਬਾ ਪਾਲਾ ਸਿੰਘ ਸਾਹਿਬ ਦੀਆਂ ਜਿਹੜੀਆਂ ਗਊਆਂ ਵਾਲੀ ਫੌਜ ਆ, ਉਹ ਕਹਿੰਦੇ ਲੰਘਦੀ ਸੀ ਕੋਈ, ਜਾਂ ਉਵੇਂ ਕੋਈ ਨਿਹੰਗ ਸਿੰਘ ਜਿੱਦਾਂ ਚੱਕਰਵਰਤੀ ਫੌਜ ਖਾਲਸਾ ਜੀ ਦਲ ਪੰਥ ਜਾਂਦਾ ਜਾਂ ਉਹ ਹੋਵੇਗਾ, ਇਹ ਕਹਿੰਦੇ ਸਾਨੂੰ ਨਹੀਂ ਸੀ ਪਤਾ। ਉੱਦਾਂ ਮੈਂ ਤਾਂ ਬਾਬਾ ਪਾਲਾ ਸਿੰਘ ਦੀ ਗੱਲ ਕੀਤੀ ਕਿਉਂਕਿ ਗਊਆਂ ਲੈ ਕੇ ਫੌਜ ਜਾਂਦੀ ਆ। ਤੇ ਉਹ ਖਾਲਸਾ ਜੀ ਨਿਹੰਗ ਸਿੰਘ ਜਾਂਦੇ ਸੀ। ਮੇਰੇ ਘਰ ਵਾਲੇ ਨੇ ਉਹਨਾਂ ਨੂੰ ਪੁੱਛਿਆ ਵੀ ਬਾਬਾ ਜੀ, ਵੀ ਕੋਈ ਆਪਣੇ ਗੁਰੂ ਘਰ ਵਿੱਚ, ਆਪਣੇ ਧਰਮ ਵਿੱਚ ਜੇ ਕੋਈ ਕਿਸੇ ਨੂੰ ਕੋਈ ਮਾੜੀ ਸ਼ਕਤੀ ਨਜ਼ਰ ਆਉਂਦੀ ਹੋਵੇ ਤਾਂ ਕੋਈ ਹੱਲ ਹੈ? ਤੇ ਉਹਨਾਂ ਨੇ ਦੱਸਿਆ ਵੀ ਹੱਲ ਹੈ, ਤੁਸੀਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਿਆ ਕਰੋ, ਤੁਸੀਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਾ ਕੇ ਰਗੜਾ ਲਵਾਓ, ਅਰਦਾਸ ਕਰਾਓ, ਮਹਾਰਾਜ ਚੜ੍ਹਦੀ ਕਲਾ ਕਰਨਗੇ। ਘਰੇ ਸੱਦ ਕੇ ਫੌਜ ਕੋਲੋਂ ਰਗੜਾ ਲਵਾ ਲਓ। ਕਹਿੰਦੇ ਵੀ ਮੈਂ ਨਾ ਉਸ ਦਿਨ ਫਿਰ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਦਾ ਮੈਨੂੰ ਪਤਾ ਲੱਗਾ ਵੀ ਉੱਥੇ ਰਗੜੇ ਲੱਗਦੇ। ਮੈਂ ਰਸਤ ਲੈ ਕੇ ਗਿਆ, ਸਾਰਾ ਕੁਝ ਮੈਂ ਪਤਾ ਕੀਤਾ, ਰਸਤ ਲੈ ਕੇ ਗਿਆ, ਉੱਥੇ ਰਗੜਾ ਲਗਵਾਇਆ, ਸਿੰਘ ਕੋਲੋਂ ਅਰਦਾਸ ਕਰਵਾਈ ਵੀ ਮਹਾਰਾਜ ਕਿਰਪਾ ਕਰਨ। ਉੱਥੇ ਸਿੰਘਾਂ ਨੇ ਫਿਰ ਨਾਲ ਹੀ ਕਹਿਤਾ, ਗੁਰੂ ਸਾਹਿਬ ਕਿਰਪਾ ਕਰਨਗੇ, ਚੜ੍ਹਦੀ ਕਲਾ ਹੋਊਗੀ। ਕਹਿੰਦੇ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਅੰਦਰ ਮਹਾਰਾਜ ਦੇ ਸਰੂਪ ਦੇ ਸਾਹਮਣੇ ਜਾ ਕੇ ਅਰਦਾਸ ਕੀਤੀ ਕਿ ਬਾਬਾ ਜੀ ਮਹਾਰਾਜ, ਮੇਰੀ ਘਰਵਾਲੀ ਨੂੰ ਜੋ ਵੀ ਨਜ਼ਰ ਆਉਂਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਸੁਰੀ ਪਹਿਰੇ ਮਾੜੇ ਪਹਿਰੇ ਕੱਟ ਦਿਓ, ਘਰ ਵਿੱਚ ਜੇ ਕੋਈ ਮਹਾਰਾਜ ਇਹੋ ਜਿਹੀ ਕੋਈ ਖੇਡ ਹੈ ਉਹਨੂੰ ਮੇਟ ਦਿਓ, ਮਹਾਰਾਜ ਘਰ ਵਿੱਚ ਬਰਕਤ ਬਖਸ਼ੋ, ਘਰ ਵਾਲੀ ਠੀਕ ਹੋ ਜਾਵੇ। ਅਰਦਾਸ ਕੀਤੀ, ਮਹਾਰਾਜ ਕੋਈ ਰਸਤਾ ਵਿਖਾਓ। ਇਹ ਅਰਦਾਸ ਕਰਕੇ ਆਇਆ ਕਿ ਰਸਤਾ ਵਿਖਾਓ। ਤੇ ਰਸਤਾ ਕੀ ਵਿਖਾਉਣਾ ਸੀ, ਮਹਾਰਾਜ ਨੇ ਉਸੇ ਦਿਨ ਹੀ ਖੇਡ ਵਰਤਾ ਦਿੱਤੀ ਸਾਰੀ। ਤੇ ਜਦੋਂ ਵਰਤਾਈ ਨਾ, ਤੇ ਮੈਂ ਜਦੋਂ ਘਰ ਆਇਆ ਸ਼ਾਮਾਂ ਵੇਲੇ, ਤੇ ਮੇਰੀ ਘਰ ਵਾਲੀ ਲੰਮੇ ਪਈ ਹੋਈ ਸੀ, ਬੁਖਾਰ ਹੋਇਆ ਸੀ ਤੇ ਸੁੱਤੀ ਸੀ। ਮੈਂ ਜਦੋਂ ਆ ਕੇ ਵੇਖਿਆ ਤੇ ਸੁੱਤੀ ਸੀ, ਮੈਂ ਉਹਨੂੰ ਛੇੜਿਆ ਨਹੀਂ, ਕੁਛ ਨਹੀਂ ਕਿਹਾ। ਤੇ ਮੈਂ ਰਸੋਈ ਵਿੱਚੋਂ ਜਲ ਲੈ ਕੇ ਆਇਆ ਤੇ ਮੈਨੂੰ ਮੇਰੇ ਬੱਚੇ ਕਹਿੰਦੇ ਨੇ, ਡੈਡੀ, ਵੀ ਮੰਮੀ ਕੁਛ ਬੋਲ ਰਹੀ ਆ। ਮੈਂ ਲਾਗੇ ਆਇਆ ਤੇ ਉਹ ਮੇਰੀ ਘਰ ਵਾਲੀ ਇਹ ਬੋਲ ਰਹੀ ਸੀ ਵੀ ਜੇ ਅਸੀਂ ਚੰਡੀ ਦਾ ਪਾਠ ਕਰਾ ਲਾਂਗੇ, ਅਸੀਂ ਬਾਬਾ ਜੀ ਚੰਡੀ ਦਾ ਪਾਠ ਕਰਾ ਲਾਂਗੇ, ਫਿਰ ਇਹ ਚੀਜ਼ ਚੱਲ ਜੂਗੀ, ਫਿਰ ਚੱਲ ਜੂਗੀ। ਅੱਛਾ, ਅਸੀਂ ਹੁਣੇ ਕਰਾ ਲੈਂਦੇ ਹਾਂ, ਅਸੀਂ ਕਰਾ ਲੈਂਦੇ, ਇੱਦਾਂ ਬੋਲਦੀ ਸੀ ਉਹ। ਕਹਿੰਦਾ ਮੈਂ ਆਪਣੇ ਜਦੋਂ ਮੇਰੀ ਘਰ ਵਾਲੀ ਉੱਠੀ, ਮੈਂ ਉਹਨੂੰ ਪੁੱਛਿਆ ਕੀ ਹੋਇਆ, ਤੇ ਉਹ ਕਹਿੰਦੀ ਵੀ ਮੈਨੂੰ ਕਿਸੇ ਬਾਬਾ ਜੀ ਕੋਈ ਨਜ਼ਰ ਆ ਰਹੇ ਸੀ ਤੇ ਉਹਨਾਂ ਨੂੰ ਮੈਂ ਪੁੱਛ ਰਹੀ ਸਾਂ ਵੀ ਮੈਨੂੰ ਇੱਦਾਂ ਮਹਾਰਾਜ ਚੀਜ਼ ਨਜ਼ਰ ਆਉਂਦੀ ਹੈ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਚੰਡੀ ਦਾ ਜਾਪ ਘਰੇ ਕਰਾਓ, ਸਤਿਗੁਰ ਕਿਰਪਾ ਕਰਨਗੇ, ਮਿਹਰਾਂ ਕਰਨਗੇ, ਤੇ ਮਹਾਰਾਜ ਦੇ ਚਰਨਾਂ ਵਿੱਚ ਕਰਾ ਦਿਓ ਪਾਠ ਜਾਂ ਘਰੇ ਕਰਾ ਲਿਓ ਜਾਂ ਜਿੱਦਾਂ ਵੀ ਹਨਾ। ਤੇ ਉਹ ਭੈਣ ਕਹਿੰਦੀ ਵੀ ਅਸੀਂ ਘਰੇ ਤੇ ਸਾਡੇ ਘਰੇ ਤੋਂ ਜਿੱਦਾਂ ਹੁਣ ਖਾਲਸਾ ਜੀ ਟੰਗਾ ਵੀ ਕਰਦੇ ਆ, ਕਹਿੰਦੇ ਘਰ ਤੋਂ ਅਸੀਂ ਥੋੜ੍ਹਾ ਜਿਹਾ ਲੋਕ ਕੀ ਕਹਿਣਗੇ, ਅਸੀਂ ਘਰੇ ਨਹੀਂ ਕਰਾਇਆ, ਤਾਂ ਅਸੀਂ ਮਹਾਰਾਜ ਦੀ ਕਿਰਪਾ ਸਦਕਾ ਵੀ ਸਤਿਗੁਰਾਂ ਦੀ ਰਹਿਮਤ ਕਿਰਪਾ ਸਦਕਾ ਖਾਲਸਾ ਜੀ ਕਿਸੇ ਪੜਾਅ ਤੇ ਉਹਨਾਂ ਨੇ ਕਰਾ ਦਿੱਤਾ ਸੀ ਜਾਪ। ਉਹ ਦੱਸਦੇ ਸੀ ਵੀ ਅਸੀਂ ਉੱਥੋਂ ਫੌਜ ਸੱਦ ਕੇ ਤੇ ਪੜਾਅ ਤੇ ਕਿਸੇ ਤੇ ਰਸਤ ਬਸਤ ਲੈ ਕੇ ਤੇ ਪੜਾਅ ਤੇ ਕਿਸੇ ਤੇ ਪਾਠ ਕਰਾਇਆ ਸੀ। ਵਾਹਿਗੁਰੂ ਜਾਣੇ ਕਿੱਥੇ ਕਰਾਇਆ, ਕਿਉਂਕਿ ਜ਼ਿਆਦਾਤਰ ਮਹਾਰਾਜ ਦੀ ਕਿਰਪਾ ਨਾਲ, ਰਹਿਮਤ ਨਾਲ, ਸਤਿਗੁਰਾਂ ਦੀ ਕਿਰਪਾ ਨਾਲ ਦਾਸ ਹੀ ਖਾਲਸਾ ਜੀ ਜਾਂ ਸਾਡੀ ਜਿਹੜੀ ਫੌਜ ਕਰਦੀ ਹੈ ਉਹੀ ਕਰਦੀ ਹੈ, ਤੋਂ ਇਲਾਵਾ ਹੋਰ ਕੋਈ ਜ਼ਿਆਦਾ ਪਾਠ ਨਹੀਂ ਚੰਡੀ ਦੇ ਜਾਪ ਦੀ ਕਰਦਾ। ਜੇ ਕਰਦਾ ਵੀ ਹੋਊਗਾ ਤੇ ਪੂਰਨ ਮਰਿਆਦਾ ਨਾਲ ਨਹੀਂ ਕਰਦੇ ਖਾਲਸਾ ਜੀ, ਇਹਦੀ ਮਰਿਆਦਾ ਬੜੀ ਕਾਇਮ ਹੈ।
ਤੇ ਉਹ ਜਦੋਂ ਕਹਿੰਦੇ ਚੰਡੀ ਦਾ ਜਾਪ ਕਰਾਇਆ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿੱਦਣ ਸਮਾਪਤੀ ਹੋਈ ਹੈ, ਪਾਠ ਦੀ ਸਮਾਪਤੀ ਹੋਣੀ ਸੀ ਅਜੇ ਉਸ ਰਾਤ, ਜਿੱਦਾਂ ਮੱਧ ਵਾਲਾ ਦਿਨ ਸੀ, ਅਗਲੇ ਦਿਨ ਰਾਤ ਜਿਹੜੀ ਜਦੋਂ ਅਗਲੇ ਦਿਨ ਪਾਠ ਭੋਗ ਪੈਣਾ ਸੀ, ਉਸੇ ਰਾਤ ਮੈਨੂੰ ਸੁਪਨਾ ਆਉਂਦਾ ਕਿ ਵਾਕਿਆ ਹੀ ਕੋਈ ਗੰਜਾ ਜਿਹਾ ਸਿਰ ਤੋਂ ਬੰਦਾ ਤੇ ਨੰਗਾ ਹੈ ਤੇ ਬੜਾ ਭਿਆਨਕ ਜਿਹਾ ਉਹਦਾ ਰੂਪ ਹੈ, ਤੇ ਉਹ ਸਾਡੇ ਘਰ ਦੇ ਗੇਟ ਦੇ ਬਾਹਰ ਬੈਠਾ ਤੇ ਉਹਨੂੰ ਛਿੱਤਰ ਪੈ ਰਹੇ ਨੇ। ਵੀ ਬਹੁਤ ਸਿੰਘ ਜਿੱਦਾਂ ਕਹਿ ਲਓ ਜਾਂ ਨਿਹੰਗ ਸਿੰਘ ਫੌਜ ਕਹਿ ਲਓ, ਉਹ ਪਟਿਆਂ ਨਾਲ ਕੁੱਟਣ ਡਈ ਆ, ਡੰਡਿਆਂ ਨਾਲ ਉਹਨੂੰ ਕੁੱਟਣ ਡਈ ਆ, ਤੇ ਰੋ ਰੋ ਕੇ ਮੇਰੇ ਅਗਾੜੀ ਹੱਥ ਜੋੜੀ ਜਾਂਦਾ ਵੀ ਮੈਨੂੰ ਬਚਾ ਲਾ ਤੇ ਮੇਰਾ ਕੋਈ ਕਸੂਰ ਨਹੀਂ ਆ, ਮੈਨੂੰ ਤਾਂ ਤੁਹਾਡੇ ਸ਼ਰੀਕੇ ਨੇ ਹੀ ਤੁਹਾਡੇ ਮਗਰ ਲਾਇਆ। ਦੱਸ ਗਿਆ ਸਾਰਾ ਕੁਝ ਖਾਲਸਾ ਜੀ ਸੁਪਨੇ ਦੇ ਵਿੱਚ। ਤੇ ਮਹਾਰਾਜ ਦੀ ਐਸੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਐਸਾ ਮਿਹਰਾਂ ਕੀਤੀਆਂ, ਉਸ ਦਿਨ ਤੋਂ ਬਾਅਦ ਘਰ ਵਿੱਚ ਖਾਲਸਾ ਜੀ ਬਰਕਤ ਆਉਣ ਲੱਗ ਪਈ, ਘਰ ਵਿੱਚ ਸੁੱਖ ਆਉਣ ਲੱਗ ਪਿਆ। ਜਿਹੜੀ ਘਰ ਵਾਲੀ ਨੂੰ ਭੈ ਆਉਂਦਾ ਸੀ, ਡਰ ਆਉਂਦਾ ਸੀ, ਉਹ ਵੀ ਖਤਮ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ ਮੇਰਾ ਕੰਮਕਾਜ ਵੀ ਚੱਲ ਗਿਆ। ਸਤਿਗੁਰਾਂ ਦੀ ਕਿਰਪਾ ਨਾਲ ਸੁੱਖ ਜਿਹੜੇ ਘਰ ਵਿੱਚ ਪ੍ਰਵੇਸ਼ ਕਰ ਗਏ ਤੇ ਦੁੱਖ ਜਿਹੜੇ ਸਾਰੇ ਮਿਟ ਗਏ, ਮਹਾਰਾਜ ਦੀ ਰਹਿਮਤ ਵਰਤ ਗਈ। ਸੋ ਸਤਿਗੁਰਾਂ ਨੇ ਖਾਲਸਾ ਜੀ ਏਡੀ ਵੱਡੀ ਬੇਅੰਤ ਕਿਰਪਾ ਕੀਤੀ। ਸੋ ਮਹਾਰਾਜ ਕਰਦੇ ਆ, ਸਦਾ ਸਹਾਈ ਹੁੰਦੇ ਆ। ਵੇਖੋ, ਇੱਕ ਘਰ ਵਾਲਾ ਖਾਲਸਾ ਜੀ ਨੇਕ ਹੈ ਉਹ ਬੰਦਾ ਜਿਹੜਾ ਆਪਣੀ ਘਰ ਵਾਲੀ ਵਾਸਤੇ ਮਹਾਰਾਜ ਦੇ ਘਰ ਜਾ ਕੇ ਚੁਪਹਿਰਿਆਂ ਦੀ ਸੇਵਾ ਨਿਭਾਉਂਦਾ। ਆਪਾਂ ਆਪਣੇ ਕਿਸੇ ਨਿਮਿਤ ਜਾਪ ਕਰ ਸਕਦੇ ਹਾਂ ਖਾਲਸਾ ਜੀ ਘਰ ਵਿੱਚ, ਆਪਣੇ ਬੱਚਿਆਂ ਦੇ ਨਿਮਿਤ ਇੱਕ ਇੱਕ ਪਾਠ ਕਰੋ ਆਪਣੇ ਘਰ। ਜੇ ਘਰ ਵਾਲੀ ਬਾਣੀ ਪੜ੍ਹਦੀ ਹੈ ਤੇ ਖਾਲਸਾ ਜੀ, ਇੱਕ ਸਾਡਾ ਮਿੱਤਰ ਹੁੰਦਾ ਸੀ, ਮੈਂ ਇੱਥੇ ਦੱਸ ਦੇਵਾਂ, ਸਾਡਾ ਇੱਕ ਮਿੱਤਰ ਹੁੰਦਾ ਸੀ ਤੇ ਉਹਨੇ ਨਾ, ਉਹਦੇ ਘਰ ਦੇ ਵਿੱਚ 11 ਜੀ ਸਨ ਸਾਰੇ, ਤੇ ਉਹਨੇ 11 ਪਾਠ ਜਪਜੀ ਸਾਹਿਬ ਦੇ ਰੋਜ਼ ਕਰਨੇ। ਤੇ ਮੈਂ ਇੱਕ ਵਾਰ ਉਹਨੂੰ ਪੁੱਛਿਆ ਵੀ ਤੂੰ 11 ਪਾਠ ਕਹਿੰਦਾ ਸੀ ਮੈਂ ਕਰਦਾ, ਤੇ 11 ਪਾਠਾਂ ਦਾ ਕੋਈ ਤੂੰ ਜੁਗਤੀ ਰੱਖੀ ਹੈ ਜਾਂ ਕੀ ਕੋਈ ਬਿਧ ਹੈ, ਮੈਨੂੰ ਦੱਸ। ਕਹਿੰਦਾ ਨਹੀਂ, ਬਿਧ ਕੋਈ ਨਹੀਂ ਹੈ, ਵੀ ਮੇਰੇ ਘਰ ਦੇ ਵਿੱਚ 11 ਜੀ ਨੇ, ਮੈਂ ਸਾਰਿਆਂ ਦਾ ਇੱਕ ਇੱਕ ਪਾਠ ਕਰਦਾ ਕਿ ਮਹਾਰਾਜ ਜੀ ਇਹ ਤੇਰੇ ਨਾਲੋਂ ਟੁੱਟੇ ਹੋਏ ਆ, ਕਿਰਪਾ ਕਰ ਇਹ ਤੇਰੇ ਨਾਲ ਜੁੜ ਜਾਣ, ਮਹਾਰਾਜ ਇਹ ਤੇਰੇ ਨਾਲ ਜੁੜ ਜਾਣ, ਸਾਡੇ ਘਰ ਵਿੱਚ ਗੁਰਸਿੱਖੀ ਰਵੇ, ਇਸ ਕਰਕੇ ਮੈਂ ਇਹਨਾਂ ਸਾਰਿਆਂ ਵਾਸਤੇ ਇੱਕ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਕਰਦਾ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਫਿਰ ਖਾਲਸਾ ਜੀ ਵਰਤੀ ਸੀ, ਉਹਦਾ ਪਰਿਵਾਰ ਹੌਲੀ ਹੌਲੀ ਸਾਰੇ ਗੁਰਸਿੱਖ ਬਣ ਗਏ। ਸੋ ਐਵੇਂ ਆਪਾਂ ਆਪਣੇ ਬੱਚਿਆਂ ਦੇ ਨਿਮਿਤ ਜਾਪ ਕਰ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ। ਇਹ ਮਾਵਾਂ ਦਾ ਫਰਜ਼ ਹੈ, ਜਦੋਂ ਬੱਚੇ ਸਕੂਲ ਚਲੇ ਜਾਂਦੇ ਆ, ਪਿੱਛੋਂ ਸਾਰਾ ਕੰਮ ਕਾਰ ਖਤਮ ਕਰਕੇ ਆਪਣੇ ਬੱਚਿਆਂ ਦੇ ਨਿਮਿਤ ਸ੍ਰੀ ਚੌਪਈ ਸਾਹਿਬ ਦੇ ਪਾਠ ਕਰੋ, ਜਪਜੀ ਸਾਹਿਬ ਦੇ ਪਾਠ ਕਰੋ, ਫਿਰ ਪਰਮੇਸ਼ਰ ਸਹਾਈ ਹੁੰਦਾ, ਰੱਖਿਆ ਕਰਦਾ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।